ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਦੀ ਕਿਰਪਾ ਨਾਲ, ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਰੋਜ਼ ਹੀ ਕਾਫੀ ਟੂਰਨਾਮੈਂਟ ਹੁੰਦੇ ਆ, ਤਾਂ ਕਰਕੇ ਦਰਸ਼ਕ ਨਾਰਾਜ਼ ਹੁੰਦੇ ਆ ਵੀ ਇੱਕ ਅੱਧੀ ਟੀਮ ਹੀ ਪਹੁੰਚਦੀ ਆ ਤਗੜੀ ਹਰ ਟੂਰਨਾਮੈਂਟ ਤੇ, ਤੇ ਉਹੀ ਜੋ ਹੈ ਸਭ ਨੂੰ ਪਤਾ ਹੁੰਦਾ ਵੀ ਉਸ ਟੀਮ ਨੇ ਹੀ ਜਿੱਤਣਾਗਾ। ਪਰ ਮੇਰੇ ਵੀਰੋ, ਕਮੇਟੀਆਂ ਨੂੰ ਜੋ ਹੈ ਇੱਕ ਇੱਕ ਟੂਰਨਾਮੈਂਟ ਇੱਕ ਦਿਨ ਦੇ ਵਿੱਚ ਇੱਕ ਹੀ ਹੋਵੇ ਤਾਂ ਦਰਸ਼ਕ ਵੀ ਦੇਖਣ 'ਚ ਖੁਸ਼ ਹੋਣ ਯਾਰ, ਮੈਚ ਵੀ ਵਧੀਆ ਹੋਣ, ਦਰਸ਼ਕ ਵੀ ਖੁਸ਼ ਹੋਣਗੇ ਫਿਰ। ਪਰ ਤੁਹਾਨੂੰ ਅੱਜ ਦੇ ਕੱਪ ਦੱਸਾਂਗੇ, ਜੋ ਅੱਜ ਵੀ ਵੱਡੇ ਵੱਡੇ ਟੂਰਨਾਮੈਂਟ ਹੋਣੇ ਆ, ਉਹਨਾਂ ਬਾਰੇ ਅਪਡੇਟ ਦੇਵਾਂਗੇ। ਨਵੇਂ ਆਏ ਆ ਤਾਂ ਸਾਰੇ ਭਰਾ ਚੈਨਲ ਨੂੰ ਸਾਰੇ ਜਰੂਰ ਸਬਸਕ੍ਰਾਈਬ ਕਰਿਆ ਕਰੋ। ਲਾਲ ਕਲਰ ਜਾਂ ਬਟਨ ਹੁੰਦਾ, ਉਹਨੂੰ ਨੱਪਿਓ ਜਰੂਰ, ਲਾਈਕ ਵੀਡੀਓ ਨੂੰ ਜਰੂਰ ਕਰਕੇ ਜਾਇਓ। ਟੂਰਨਾਮੈਂਟ, ਪਹਿਲਾ ਟੂਰਨਾਮੈਂਟ ਅਲੀਕਾ ਦੇ ਵਿੱਚ ਮੇਰੇ ਵੀਰੋ ਓਪਨ ਦਾ, ਇਹ ਵੀ ਟੂਰਨਾਮੈਂਟ ਅੱਜ ਕਰਵਾਇਆ ਜਾਣਾ, ਇਹ ਵੀ ਵਧੀਆ ਕੱਪ ਆ ਅੱਜ। ਇਸ ਤੋਂ ਅੱਗੇ ਚੱਕ ਜਾਨਸੀਰ ਫਾਜ਼ਿਲਕਾ ਇਲਾਕੇ ਦੇ ਵਿੱਚ ਵੀ ਸਿਰੇ ਦਾ, ਇਹ ਵੀ ਓਪਨ ਦਾ ਹੀ ਟੂਰਨਾਮੈਂਟ ਹੈ। ਇਸ ਟੂਰਨਾਮੈਂਟ ਤੇ ਵੀ ਵਧੀਆ ਇਨਾਮ, ਇਹ ਵੀ ਵਧੀਆ ਕੱਪ ਅੱਜ ਤੁਹਾਨੂੰ ਦੇਖਣ ਨੂੰ ਮਿਲਣਾ। ਤੇ ਇਸ ਤੋਂ ਅੱਗੇ ਮੇਰੇ ਵੀਰੋ ਅੱਜ ਜੋ ਹੈ ਤੁਹਾਨੂੰ ਵੱਡਾ ਟੂਰਨਾਮੈਂਟ ਖੱਟੜਾ ਦੇ ਵਿੱਚ ਵੀ ਓਪਨ ਦਾ ਸਿਰੇ ਦਾ ਕਬੱਡੀ ਕੱਪ ਅੱਜ ਹੋਣ ਜਾ ਰਿਹਾ। ਤਿੰਨ ਖਿਡਾਰੀ ਬਾਹਰੋਂ, 61 41 ਪਹਿਲਾ ਤੇ ਦੂਜਾ ਇਨਾਮ ਆ ਮੇਰੇ ਵੀਰੋ। ਇਸ ਟੂਰਨਾਮੈਂਟ ਤੇ ਵੀ ਸਿਰੇ ਦੇ ਖਿਡਾਰੀ ਪਹੁੰਚਣੇ ਆ। ਇਸ ਤੋਂ ਅੱਗੇ ਅੱਜ ਮਾਣੋ ਚਾਲ ਤਰਨ ਤਾਰਨ ਜ਼ਿਲ੍ਹੇ ਮਾਝੇ ਦੇ ਵਿੱਚ ਕਹੀਏ ਮੇਰੇ ਵੀਰੋ ਸਿਰੇ ਦਾ ਕਬੱਡੀ ਕੱਪ ਕਰਵਾਇਆ ਜਾਣਾ, ਜਿਸ ਕਬੱਡੀ ਕੱਪ ਤੇ ਅੱਜ ਹਾਕਮ ਵਾਲੇ ਦੀ ਟੀਮ ਪਹੁੰਚ ਰਹੀ ਆ। ਅੱਜ ਜੱਗੂ ਹਾਕਮ ਵਾਲੀਆ ਵੀ ਮੇਰੇ ਵੀਰੋ ਇਸ ਟੂਰਨਾਮੈਂਟ ਤੇ ਤੁਹਾਨੂੰ ਦੇਖਣ ਨੂੰ ਮਿਲ ਸਕਦਾ, ਅੱਜ ਉਹਦੀ ਟੀਮ ਪ੍ਰੋਪਰ ਪਹੁੰਚ ਰਹੀ ਆ। ਘਰਿਆਲਾ, ਗੁਰਦਾਸਪੁਰ ਲਾਇਨਸ ਵੱਡੀਆਂ ਟੀਮਾਂ ਇੱਥੇ ਮਾਣੋ ਚਾਲ ਦੇ ਵਿੱਚ ਵੀ ਸਿਰੇ ਦੇ ਮੈਚ ਕਰਵਾਏ ਜਾਣੇ ਆ ਮੇਰੇ ਵੀਰੋ। 365 ਅਫੀਸ਼ੀਅਲ ਵੈਬਸਾਈਟ ਤੇ Live ਚੱਲਣਾਗਾ। ਇਸ ਤੋਂ ਅੱਗੇ ਅੱਜ MLK ਦਾ ਜੜਾਮ ਹੁਸ਼ਿਆਰਪੁਰ ਇਲਾਕੇ ਦੇ ਵਿੱਚ ਮੇਜਰ ਲੀਗ ਕਰਵਾਈ ਜਾਣੀ ਆ। ਸ਼ਾਹਕੋਟ NRI Nakodar ਬਿਓ ਪਲੈਂਟੀ ਨਿਊਜ਼ੀਲੈਂਡ ਮਾਝੇ ਦੀ ਟੀਮ, ਵੱਡੀਆਂ ਟੀਮਾਂ, ਸਾਰੀਆਂ ਟੀਮਾਂ 'ਚ ਹੀ ਅੱਜ ਟੌਪ ਦੇ ਮੱਲ ਖੇਡਣੇ ਆ। ਪਹਿਲਾ ਇਨਾਮ 2.5 ਲੱਖ, ਦੂਜਾ 2 ਲੱਖ, ਬੈਸਟਾਂ ਨੂੰ ਵੀ 1-1 ਲੱਖ। ਇੱਥੇ ਮੇਰੇ ਮਿੱਤਰੋ ਰਮਨ ਮੱਲੀਆਂ ਤੇ ਜੋ ਹੈ ਗੁਰਦੀਪ ਮਾਧੋਪੁਰੀਏ ਦਾ ਵੱਡਾ ਸਨਮਾਨ ਬਿਓ ਪਲੈਂਟੀ ਦੇ ਸਾਰੇ ਪ੍ਰਮੋਟਰਾਂ ਵੱਲੋਂ। ਮੇਰੇ ਵੀਰੋ ਰਮਨ ਮੱਲੀਆਂ ਤੇ ਗੁਰਦੀਪ ਮਾਧੋਪੁਰੀਏ ਦਾ ਵੱਡਾ ਗੱਡੀ ਨਾਲ ਦੋਨਾਂ ਭਰਾਵਾਂ ਦਾ ਸਨਮਾਨ ਹੋਣਾ। ਇਹਨਾਂ ਵੀਰਾਂ ਨੂੰ ਮੁਬਾਰਕਾਂ, ਅੱਜ ਗੱਡੀਆਂ ਦਿੱਤੀਆਂ ਜਾਣਗੀਆਂ। ਬਿਓ ਪਲੈਂਟੀ ਤੋਂ ਲੰਮੇ ਟਾਈਮ ਤੋਂ ਖੇਡਦੇ ਆ ਰਹੇ ਆ, ਤਾਂ ਕਰਕੇ ਮੇਰੇ ਵੀਰੋ ਵੱਡਾ ਸਨਮਾਨ ਇਹਨਾਂ ਦਾ ਗੱਡੀਆਂ ਨਾਲ ਅੱਜ ਜੜਾਮ ਦੇ ਟੂਰਨਾਮੈਂਟ ਤੇ ਕੀਤਾ ਜਾਣਾ। ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸੁਲਤਾਨ ਅੱਜ ਨਹੀਂ ਖੇਡਦਾ ਸ਼ਾਹਕੋਟ 'ਚ, ਦੁੱਗਾਂ ਵਾਲਾ, ਖੁਸ਼ੀ, ਹੋਰ ਵੀ ਵੱਡੇ ਖਿਡਾਰੀ, ਖੁਸ਼ੀ ਵੀ ਸ਼ਾਇਦ ਹੀ ਖੇਡੇ, ਪਰ ਤੁਹਾਨੂੰ ਜਾਣੀ ਕਿ ਟੀਮ ਸ਼ਾਹਕੋਟ ਦੀ ਦੇ ਵਿੱਚ ਵਧੀਆ ਪਲੇਅਰ ਹੀ ਦੇਖਣ ਨੂੰ ਮਿਲਣੇ ਆ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ ਨਵੀਂ Kabaddi ਦੀ ਅਪਡੇਟ ਲੈ ਕੇ। ਸ਼ੀਲੂ ਜਾਂ ਹੋਰ ਖਿਡਾਰੀਆਂ ਬਾਰੇ ਹਜੇ ਅਪਡੇਟ ਨਹੀਂ ਸੀਗੀ, ਇੱਕ ਦਿਨ ਪਹਿਲਾਂ ਇਹ ਵੀਡੀਓ ਬਣੀ ਹੁੰਦੀ ਆ। ਬਾਕੀ ਟਾਈਮ ਤੇ ਵੀ ਕਈ ਵਾਰ ਤਾਂ ਖਿਡਾਰੀ ਨਾ ਕਰ ਜਾਂਦੇ ਆ, ਜੋ ਇਹ ਉਹਨਾਂ ਖਿਡਾਰੀਆਂ ਦੀ ਗਲਤੀ ਆ ਜੋ ਉਹ ਆਪਦੀ ਜ਼ੁਬਾਨ ਤੇ ਨਹੀਂ ਰਹਿੰਦੇ, ਸਾਰਿਆਂ ਨੂੰ ਪਤਾ। ਬਾਕੀ ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ ਨਵੀਂ Kabaddi ਦੀ ਅਪਡੇਟ ਲੈ ਕੇ। ਧੰਨਵਾਦ।